ਇੱਥੋਂ ਟਰਨ ਕਰਨ ਲੱਗਿਆ, ਉਹਦੇ ਕੋਲ ਕੱਟਿਆ ਨਹੀਂ ਗਿਆ ਤੇ ਉਹ ਟਰੈਕਟਰ ਨਾਲੇ ਦੇ ਨਾਲ ਵੱਜ ਕੇ ਅਗਲਾ ਟਾਇਰ ਪਾਟਿਆ ਦਾ ਸੱਜੀ ਸਾਈਡ ਦਾ, ਤੇ ਜਿੱਦਾਂ ਹੀ ਉਹ ਟਰੈਕਟਰ ਬੁੜਕ ਕੇ ਪਿਆ ਤੇ ਉਹ ਥੱਲੇ ਡਿੱਗ ਗਿਆ। ਟਰੈਕਟਰ ਦਾ ਅਗਲਾ ਟਾਇਰ ਲੰਘਿਆ ਤੇ ਪਿਛਲਾ ਟਾਹਲੀ ਦੇ ਅੱਟ ਲੱਗੀ ਦੀ ਉਹਨੂੰ ਪੂਰੀ ਤੇ ਟਰੈਕਟਰ ਬੰਦ ਹੋ ਗਿਆ। ਟਰੈਕਟਰ ਨਵਾਂ ਹੀ ਹੈ, ਡੇਢ ਕੁ ਮਹੀਨਾ ਹੋ ਗਿਆ ਉਹਨੂੰ ਨਵਾਂ ਕਢਾਏ ਨੂੰ, ਤੇ ਵੀ ਉਹਨੂੰ ਵਿਚਾਰੇ ਨੇ ਕਿਸ਼ਤਾਂ ਤੇ ਲੈਦਾ, ਮਿਹਨਤੀ ਬੰਦਾ, ਜ਼ਮੀਨ ਵੀ ਥੋੜ੍ਹੀ ਹੈ। ਤੇ ਅੱਗੇ ਆਣ ਕੇ ਦੇਖਿਆ ਥੱਲੇ ਮੂੰਹ ਭਾਰ ਪਿਆ ਦਾ ਸੀ, ਤੇ ਜਿੱਦਾਂ ਹੀ ਦੇਖਿਆ ਤੇ ਅਸੀਂ ਉਹ ਪਤਾ ਲੱਗਾ ਸਾਨੂੰ ਵੀ ਇਹ ਨੌਸ਼ਹਿਰੇ ਪਿੰਡ ਦਾ ਮੁੰਡਾ ਕਿੰਦਰ ਆ।
ਇਸ ਤਸਵੀਰ 'ਚ ਦਿਖਾਈ ਦੇ ਰਹੇ ਇਸ ਨੌਜਵਾਨ ਵੱਲੋਂ ਹੱਡ ਤੋੜਵੀਂ ਮਿਹਨਤ ਕਰ ਇਹ ਨਵਾਂ ਟਰੈਕਟਰ ਖਰੀਦਿਆ ਗਿਆ ਸੀ। ਨਵੇਂ ਖਰੀਦੇ ਇਸ ਟਰੈਕਟਰ ਤੋਂ ਅਜੇ ਸਜਾਵਟ ਵਾਲੇ ਫੁੱਲ ਵੀ ਨਹੀਂ ਲੱਥੇ ਸੀ। ਨੌਜਵਾਨ ਵੱਲੋਂ ਬੜੇ ਹੀ ਚਾਵਾਂ ਨਾਲ ਇਹ ਟਰੈਕਟਰ ਖਰੀਦਿਆ ਗਿਆ ਸੀ ਤਾਂ ਕਿ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ, ਪਰ ਇਹ ਨਹੀਂ ਸੋਚਿਆ ਸੀ ਕਿ ਇਹੋ ਨਵਾਂ ਟਰੈਕਟਰ ਉਸ ਦਾ ਇਸ ਤਰੀਕੇ ਦੇ ਨਾਲ ਕਾਲ ਬਣ ਸਕਦਾ ਹੈ। ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਕੁਲਵਿੰਦਰ ਸਿੰਘ ਆਪਣੇ ਹੀ ਟਰੈਕਟਰ ਟਰਾਲੀ ਦੇ ਹੇਠਾਂ ਆ ਗਿਆ, ਜਿਸ ਕਾਰਨ ਇਸ ਦੀ ਤੜਫ ਤੜਫ ਮੌਤ ਹੋ ਗਈ। ਜਾਣਕਾਰੀ ਮੁਤਾਬਕ ਮ੍ਰਿਤਕ ਇਹ ਨੌਜਵਾਨ ਬਟਾਲਾ ਸ਼ੂਗਰ ਮਿੱਲ 'ਚ ਗੰਨਾ ਲਾਹ ਕੇ ਆਪਣੇ ਘਰ ਵੱਲ ਆ ਰਿਹਾ ਸੀ ਤੇ ਘਰ ਆਉਂਦੇ ਸਮੇਂ ਪਿੰਡ ਤੋਂ ਹੀ ਕੁਝ ਮੀਟਰ ਦੂਰੀ ਤੇ ਇਸ ਦੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਤੇ ਇਹ ਨੌਜਵਾਨ ਟਰੈਕਟਰ ਤੋਂ ਹੇਠਾਂ ਡਿੱਗ ਗਿਆ ਤੇ ਟਰੈਕਟਰ ਉਸ ਦੇ ਉੱਪਰ ਦੀ ਲੰਘ ਗਿਆ। ਮਾੜੀ ਕਿਸਮਤ ਪਿੰਡ ਦੇ ਕਿਸੇ ਵੀ ਸ਼ਖਸ ਦੀ ਇਸ ਘਟਨਾ ਤੇ ਨਜ਼ਰ ਨਹੀਂ ਪਈ। ਸਵੇਰ ਦੇ ਸਮੇਂ ਜਦੋਂ ਕੁਝ ਕਿਸਾਨ ਆਪਣੇ ਖੇਤਾਂ ਵੱਲ ਜਾ ਰਹੇ ਸੀ ਤਾਂ ਉਸ ਸਮੇਂ ਇਸ ਹਾਦਸੇ ਦਾ ਪਤਾ ਲੱਗਿਆ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ ਕਿਉਂਕਿ ਕੁਲਵਿੰਦਰ ਸਿੰਘ ਦੀ ਇਸ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਸੀ।
ਇਹ ਭਾਜੀ ਅਸੀਂ ਇਹਨੂੰ ਸਾਨੂੰ ਕਿਸੇ ਦਾ ਫੋਨ ਗਿਆ ਸੀ 4:30, ਮਤਲਬ 4:20 ਤੇ ਆਪਾਂ ਇੱਥੇ ਆਏ ਹਾਂ ਤੇ ਅੱਗੇ ਆਣ ਕੇ ਦੇਖਿਆ ਥੱਲੇ ਮੂੰਹ ਭਾਰ ਪਿਆ ਦਾ ਸੀ, ਤੇ ਜਿੱਦਾਂ ਹੀ ਦੇਖਿਆ ਤੇ ਅਸੀਂ ਉਹ ਪਤਾ ਲੱਗਾ ਸਾਨੂੰ ਵੀ ਇਹ ਨੌਸ਼ਹਿਰੇ ਪਿੰਡ ਦਾ ਮੁੰਡਾ ਕਿੰਦਰ ਆ, ਤੇ ਅਸੀਂ ਫਿਰ ਉਹਨਾਂ ਦੇ ਘਰ ਜਾ ਕੇ ਇਤਲਾਹ ਦੇ ਕੇ ਤੇ ਉਹਨਾਂ ਨੂੰ ਫਿਰ ਐਂਬੂਲੈਂਸ 'ਚ ਭੇਜਿਆ ਗੁਰਦਾਸਪੁਰ।
ਜੀ।
108 ਤੇ ਵੀ ਫੋਨ ਕੀਤਾ ਤੇ 112 ਤੇ ਵੀ ਫੋਨ ਕਰਕੇ ਤੇ ਉਹਨਾਂ ਨੂੰ ਫੋਨ ਕਰਕੇ ਤੇ ਉਹਨਾਂ ਨੇ ਅੱਗੇ ਭੇਜਿਆ। ਇਹ ਵੀ ਕੋਈ ਕਹਿ ਨਹੀਂ ਸਕਦੇ, ਇੱਥੋਂ ਟਰਨ ਕਰਨ ਲੱਗਿਆ ਉਹਦੇ ਕੋਲ ਕੱਟਿਆ ਨਹੀਂ ਗਿਆ ਤੇ ਉਹ ਟਰੈਕਟਰ ਨਾਲੇ ਦੇ ਨਾਲ ਵੱਜ ਕੇ ਅਗਲਾ ਟਾਇਰ ਪਾਟਿਆ ਦਾ ਸੱਜੀ ਸਾਈਡ ਦਾ, ਤੇ ਜਿੱਦਾਂ ਹੀ ਉਹ ਟਰੈਕਟਰ ਬੁੜਕ ਕੇ ਪਿਆ ਤੇ ਉਹ ਥੱਲੇ ਡਿੱਗ ਗਿਆ। ਟਰੈਕਟਰ ਦਾ ਅਗਲਾ ਟਾਇਰ ਲੰਘਿਆ ਤੇ ਪਿਛਲਾ ਟਾਹਲੀ ਦੇ ਅੱਟ ਲੱਗੀ ਦੀ ਉਹਨੂੰ ਪੂਰੀ ਤੇ ਟਰੈਕਟਰ ਬੰਦ ਹੋ ਗਿਆ। ਟਰੈਕਟਰ ਨਵਾਂ ਹੀ ਹੈ, ਡੇਢ ਕੁ ਮਹੀਨਾ ਹੋ ਗਿਆ ਉਹਨੂੰ ਨਵਾਂ ਕਢਾਏ ਨੂੰ, ਤੇ ਵੀ ਉਹਨੂੰ ਵਿਚਾਰੇ ਨੇ ਕਿਸ਼ਤਾਂ ਤੇ ਲੈਦਾ, ਮਿਹਨਤੀ ਬੰਦਾ, ਜ਼ਮੀਨ ਵੀ ਥੋੜ੍ਹੀ ਹੈ ਤੇ ਬੱਚੇ ਛੋਟੇ ਛੋਟੇ ਨੇ, ਦੋ ਬੱਚੇ ਨੇ, ਬੇਟਾ ਬੇਟੀ, ਤੇ ਪਿਓ ਉਹਨਾਂ ਦਾ ਪਹਿਲਾਂ ਇੱਕ ਹੀ ਮਤਲਬ ਡੈਥ ਹੋ ਚੁੱਕੀ ਹੈ, ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ।
ਫਾਦਰ ਦੀ ਡੈਥ।
ਤੇ ਇਹ ਮਤਲਬ ਮਿਹਨਤ ਕਰਦਾ ਹੈ, ਆਪਣਾ ਟੱਬਰ ਘਰ ਮਤਲਬ ਤੋਰਿਆ ਦਾ ਸੀ, ਤੇ ਬਟਾਲਾ ਮਿਲ ਤੋਂ ਗੰਨਾ ਲਾਹ ਕੇ ਆ ਰਹੇ ਵੀ ਕਿਸੇ ਦਾ ਕਿਰਾਏ ਤੇ। ਅਸੀਂ ਇਹ ਮੰਗ ਕਰਨੇ ਆ ਵੀ ਚਲੋ ਇਹਦੀ ਜੋ ਵੀ ਇਹ ਬੱਚਿਆਂ ਨੂੰ ਸਹੂਲਤ ਮਿਲੀ ਦਿੱਤੀ ਜਾਵੇ, ਜੋ ਵੀ ਕਾਰਵਾਈ ਬਣਦੀ ਹੈ ਮਿਲ ਵੱਲੋਂ, ਮੈਨੇਜਮੈਂਟ ਵੱਲੋਂ ਵੀ ਕੋਈ ਇਹਦੀ ਘਰ ਦੀ ਸਹਾਇਤਾ ਕੀਤੀ ਜਾਏ, ਬੱਚਿਆਂ ਦੀ ਕੋਈ ਦੇਖਭਾਲ ਕੀਤੀ ਜਾਏ। ਬਾਕੀ ਪਿੰਡ ਨੌਸ਼ਹਿਰਾ ਜੀ।
ਪਿੰਡ ਕਿਹੜਾ ਸੀਗਾ ਦੱਸੋ?
ਹਾਂਜੀ, ਕੁਲਵਿੰਦਰ ਸਿੰਘ ਸਾਡਾ ਸੋਹਣ ਸਿੰਘ ਸੀ ਤੇ ਬਟਾਲਾ ਮਿਲ ਚੋਂ ਆ ਰਿਹਾ ਸੀ ਵਿਚਾਰਾ, ਮਿਹਨਤ ਕਰਦਾ ਸੀ, ਆਪਣੇ ਜੀਅ ਪਾਲਦਾ ਸੀ ਤੇ ਪਤਾ ਨਹੀਂ ਅਚਾਨਕ ਕੀ ਬਣਿਆ ਰਾਤ ਇਹਦੇ ਨਾਲ ਕੀ ਨਹੀਂ, ਤੇ ਸਵੇਰੇ ਸਾਨੂੰ ਪਤਾ ਲੱਗਾ ਤੇ ਅਸੀਂ ਉੱਦਾਂ ਹੀ ਦੌੜੇ ਆਏ ਹਾਂ ਘਰੋਂ।
ਇਸ ਘਟਨਾ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੂਰੇ ਪਿੰਡ 'ਚ ਇਸ ਘਟਨਾ ਨੂੰ ਲੈ ਕੇ ਮਾਤਮ ਪਸਰ ਚੁੱਕਾ ਹੈ। ਹਰ ਕਿਸੇ ਵੱਲੋਂ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ।
ਵੀ ਚਲੋ ਕੁਛ ਨਾ ਕੁਛ ਉਹਦੇ ਬੱਚਿਆਂ ਦਾ ਦੇਖਭਾਲ ਹੋਣੀ ਚਾਹੀਦੀ ਹੈ, ਕੁਛ ਨਾ ਕੁਛ ਉਹਨਾਂ ਨੂੰ ਜੋ ਵੀ ਹੈ, ਜੋ ਸਰਕਾਰਾਂ ਮਦਦ ਕਰ ਸਕਦੀਆਂ ਨੇ, ਕੰਮ ਹੋਣੀ ਚਾਹੀਦੀ ਹੈ ਮਦਦ ਉਹਦੀ। ਮਿੱਲ 'ਚੋਂ ਆਇਆ ਕਰਦਾ ਸੀ, ਜੋ ਮਿੱਲ ਵਾਲਿਆਂ ਕੋਲ ਸਭ ਵੀ ਸੰਬੰਧ ਨਿਕਲਦਾ ਉਹ ਕੱਢਣਾ ਚਾਹੀਦਾ। ਉਹ ਇਹਦੇ ਵਾਸਤੇ ਵਿਚਾਰੇ ਵਾਸਤੇ ਥੋੜ੍ਹਾ ਬਹੁਤ ਜੋੜ ਜਾੜ ਕੇ ਜੱਤਾ ਕਰਕੇ ਉਹਦੇ ਭੋਗ ਭਾਗ ਤੇ ਘਰ ਆਣ ਕੇ ਦੇਣਾ ਚਾਹੀਦਾ ਉਹਨੂੰ, ਠੀਕ ਹੈ ਨਾ। ਉਹਦੇ ਮਸੋਸ 'ਤੇ ਵੀ ਆਉਣਾ ਚਾਹੀਦਾ, ਆਣ ਕੇ ਉਹਨਾਂ ਨੂੰ ਕੋਈ ਦਮ ਦਿਲਾਸਾ ਦੇਣਾ ਚਾਹੀਦਾ। ਹੋਰ ਅਸੀਂ ਕੀ ਮੰਗ ਕਰਨੀ? ਗਰੀਬ ਆਦਮੀ ਸੀ ਵਿਚਾਰਾ, ਮਿਹਨਤ ਕਰਦਾ, ਮਿਹਨਤ ਕਰਦੇ ਕਰਦੇ ਨੇ ਜੁਗਾੜ ਬਣਾਇਆ ਵਿਚਾਰੇ ਨੇ। ਟਰੈਕਟਰ ਨਵਾਂ ਹੀ ਲਿਆ, ਡੇਢ ਮਹੀਨਾ ਹੋਇਆ ਟਰੈਕਟਰ ਲਏ ਤੇ ਅਣਚੇਤੀ ਵਿਚਾਰਾ ਨੀਂਦ ਦਾ ਝੋਕਾ ਲੱਗਾ ਕਿਤੇ, ਮੇਰੇ ਹਿਸਾਬ ਨਾਲ ਨੀਂਦ ਦਾ ਹੀ ਝੋਕਾ ਲੱਗਾ ਤੇ ਝੋਕੇ ਦੇ ਨਾਲ ਹੀ ਵਿੱਚ ਹੋ ਗਿਆ।
ਜਾਣਕਾਰੀ ਮੁਤਾਬਕ ਮ੍ਰਿਤਕ ਇਹ ਨੌਜਵਾਨ ਬਹੁਤ ਹੀ ਮਿਹਨਤੀ ਸੀ, ਗਰੀਬ ਪਰਿਵਾਰ ਚੋਂ ਸੀ ਤੇ ਮ੍ਰਿਤਕ ਇਸ ਨੌਜਵਾਨ ਦੇ ਦੋ ਛੋਟੇ-ਛੋਟੇ ਬੱਚੇ ਨੇ, ਜਿਨ੍ਹਾਂ ਦੇ ਸਿਰ ਤੋਂ ਹੁਣ ਪਿਤਾ ਦਾ ਸਾਇਆ ਹਮੇਸ਼ਾ ਲਈ ਉੱਠ ਚੁੱਕਾ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਇਸ ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਜਿਸ ਕਰਕੇ ਪੂਰੇ ਘਰ ਦਾ ਗੁਜ਼ਾਰਾ ਮ੍ਰਿਤਕ ਕੁਲਵਿੰਦਰ ਸਿੰਘ ਦੇ ਸਿਰ ਤੇ ਹੀ ਚੱਲ ਰਿਹਾ ਸੀ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।